ਐਮਐਲਏ ਸਾਹਿਬ ਕਦੇ ਕਦੇ ਦਿਖਦੀ ਆ, ਜੇ ਕੋਈ ਕਲੋਨੀ ਬਣਦੀ ਹੁੰਦੀ ਨਾ, ਬਸ ਉੱਥੇ ਜਾਂਦੀ ਆ, ਹੋਰ ਕਿਤੇ ਨਹੀਂ ਦਿਖਦੀ।
ਮੈਡਮ ਅਨਮੋਲ ਗਗਨ ਮਾਨ ਨੂੰ ਮੈਂ ਬੇਨਤੀ ਕਰਦਾ, ਸਾਡੀ ਵੱਡੀ ਭੈਣ ਹੈ, ਪਤਾ ਨਹੀਂ ਛੋਟੀ ਹੈ ਮੇਰੇ ਤੋਂ, ਲੋਕਾਂ ਦੇ ਲਈ ਹੱਥ ਜੋੜ ਕੇ ਕਿ ਤੁਸੀਂ ਅੱਜ ਨਵੇਂ ਗਰਾਊਂਡ ਦੇ ਵਿੱਚ ਆ ਕੇ ਇਹਨਾਂ ਦੀ ਬਾਤ ਲਓ, ਨਵੇਂ ਗਰਾਊਂਡ ਦਾ ਕੰਮ ਕਰਾਓ। ਸਾਡੀ ਲੋੜ ਹੈ, ਅਸੀਂ ਤੁਹਾਡੇ ਪਿੱਛੇ ਲੱਗਦੇ ਹਾਂ, ਤੁਸੀਂ ਅੱਗੇ ਹੋ, ਲੇਕਿਨ ਲੋਕਾਂ ਦਾ ਕੰਮ ਕਰਾਓ। ਅੱਜ ਮੈਂ ਭਾਰਤ ਦੀ ਫੋਰਸ, ਜੋ ਤਿੰਨੋਂ ਫੋਰਸਾਂ ਨੇ ਜੋ ਪੰਜਾਬ ਔਰ ਹਿੰਦੁਸਤਾਨ ਦੀ ਰੱਖਿਆ ਕੀਤੀ, ਮੈਂ ਉਹਨਾਂ ਦਾ ਆਪਣੇ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਦੇਸ਼ ਵੱਲੋਂ, ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਵੱਲੋਂ ਮੈਂ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਸਰਹੱਦ 'ਤੇ ਖੜ੍ਹ ਕੇ, ਗੋਲੀਆਂ ਦੇ ਅੱਗੇ ਖੜ੍ਹ ਕੇ ਅੱਜ ਦੇਸ਼ ਦੀ ਜਾਨ ਬਚਾਈ ਔਰ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦਿੱਤਾ। ਮੈਂ ਸਲੂਟ ਕਰਦਾ ਤਿੰਨੋਂ ਫੋਰਸਾਂ ਨੂੰ। ਸੋ ਨਾਲ ਹੀ ਮੈਂ ਧੰਨਵਾਦ ਵੀ ਕਰਦਾ ਤੁਹਾਡਾ ਪ੍ਰੈਸ ਦਾ ਕਿ ਤੁਸੀਂ ਜਿੱਥੇ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਨ ਲੱਗਦੀ ਸੀਗੀ, ਉਹਨੂੰ ਤੁਸੀਂ ਆਪਣੇ ਇਲੈਕਟ੍ਰੋਨਿਕ ਮੀਡੀਆ ਰਾਹੀਂ ਔਰ ਪ੍ਰਿੰਟ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਾ ਕੇ ਉਹਨਾਂ ਦੀ ਤੁਸੀਂ ਵੀ ਜਾਨ ਬਚਾਉਣ ਦੇ ਵਿੱਚ ਬਹੁਤ ਜ਼ਿਆਦਾ ਤੁਹਾਡਾ ਰੋਲ ਹੈ। ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਪ੍ਰੈਸ ਨੂੰ ਵੀ ਸਲੂਟ ਕਰਦਾ। ਹੁਣ ਜੇ ਅਸੀਂ ਗੱਲ ਕਰੀਏ ਅੱਜ ਨਵਾਂ ਗਰਾਉਂ ਦੀ, ਨਵਾਂ ਗਰਾਉਂ ਦੇ ਵਿੱਚ ਕਰੀਬ 29 ਟਿਊਬਵੈੱਲ ਲੱਗੇ ਹੋਏ ਆ। ਅੱਜ ਮੈਨੂੰ ਪਿਛਲੇ 15 ਸਾਲਾਂ ਤੋਂ ਨਵਾਂ ਗਰਾਉਂ ਆਉਣ ਦਾ ਮੌਕਾ ਮਿਲਿਆ, ਜਿਹਦੇ ਵਿੱਚ ਇੱਕੋ ਹੀ ਹੁਣ ਤੱਕ ਰੌਲਾ ਚੱਲਦਾ ਆ ਰਿਹਾ ਕਿ ਨਵਾਂ ਗਰਾਉਂ ਦੇ ਵਿੱਚ ਪੀਣ ਵਾਲਾ ਜੋ ਪਾਣੀ ਹੈ, ਉਹ ਅੱਜ ਤੱਕ ਲੋਕਾਂ ਦਾ ਜਿਹੜਾ ਹੈਗਾ ਘਰਾਂ ਦੇ ਵਿੱਚ ਪੂਰਾ ਨਹੀਂ ਹੋਇਆ। ਜਿੰਨੀ ਵਾਰ ਵੀ ਲੋਕਾਂ ਦੀ ਸ਼ਿਕਾਇਤ ਮਿਲੀ, ਐਮਸੀ ਸਾਹਿਬ ਬੈਠੇ ਆ ਸਾਡੇ ਸਾਬਕਾ, ਮੌਜੂਦਾ ਐਮਸੀ ਬੈਠੇ ਆ ਸਾਡੇ, ਗੋਲਾ ਜੀ ਬੈਠੇ ਆ, ਇਹਨਾਂ ਨੇ ਵੀ ਅੱਜ ਤੱਕ ਜਿੰਨੇ ਲੋਕਾਂ ਦੀਆਂ ਗੱਲਾਂ ਦੱਸੀਆਂ, ਉਹ ਪਾਣੀ ਨੂੰ ਲੈ ਕੇ ਦੱਸੀਆਂ ਕਿ ਸਾਡੇ ਘਰ ਰਾਤ ਨੂੰ ਪਾਣੀ ਨਹੀਂ ਆਉਂਦਾ, 12 ਵਜੇ ਰਾਤ ਨੂੰ, 2 ਵਜੇ ਪਾਣੀ ਭਰਦੇ ਆ। ਸੋ ਸਰਕਾਰਾਂ ਦਾ ਅੱਜ ਤੱਕ ਨਵੇਂ ਗਰਾਉਂ ਕੰਨੀ ਕੋਈ ਵੀ ਧਿਆਨ ਨਹੀਂ ਰਿਹਾ ਕਿ ਨਵੇਂ ਗਰਾਉਂ ਦੇ ਵਿੱਚ ਜੋ ਆਬਾਦੀ ਅੱਜ ਉਹ 1.25 ਤੋਂ 1.5 ਲੱਖ ਦੇ ਕਰੀਬ ਹੋ ਚੁੱਕੀ ਹੈ।
ਉਸ ਹਿਸਾਬ ਨਾਲ ਅੱਜ ਮੈਂ ਸਰਕਾਰ ਨੂੰ ਅਪੀਲ ਕਰਦਾ ਤੇ ਮੈਡਮ ਅਨਮੋਲ ਗਗਨ ਮਾਨ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਲੋਕਾਂ ਦੇ ਇੱਥੇ ਘਰ ਆ ਕੇ ਢੁਆ ਦਿੰਦੇ ਆ, ਜਿਹੜੇ ਸਦੀਆਂ ਪੁਰਾਣਾ ਬਣੇ ਹੋਏ ਘਰ, ਉਹਨਾਂ ਤੇ ਆ ਕੇ ਤੁਸੀਂ ਬੁਲਡੋਜ਼ਰ ਫਿਰਾਉਂਦੇ ਹੋ। ਜਦੋਂ ਤੁਹਾਨੂੰ ਲੋਕਾਂ ਨੇ ਵੋਟਾਂ ਪਾ ਕੇ ਸੱਤਾ ਦੇ ਵਿੱਚ ਲਿਆਂਦਾ, ਉਸ ਟਾਈਮ ਤੁਸੀਂ ਆਮ ਘਰਾਂ ਦੇ ਲੋਕ ਬਣ ਕੇ ਸੱਤਾ 'ਚ ਆਏ। ਅੱਜ ਆਮ ਲੋਕਾਂ ਦੇ ਮਕਾਨ ਤੋੜਨੇ ਦੇ ਵਿੱਚ ਸਭ ਤੋਂ ਅੱਗੇ ਸਾਡਾ ਵਿਧਾਨ ਸਭਾ ਹਲਕਾ ਖਰੜਾ ਹੈ। ਜਿੱਥੇ ਮਰਜ਼ੀ ਦੇਖ ਲਓ, ਮੈਡਮ ਸਾਡੀ ਭੈਣ ਪੀਲਾ ਪੰਜਾ ਲੈ ਕੇ ਪਹੁੰਚ ਜਾਂਦੀ ਹੈ। ਮੈਂ ਅੱਜ ਦੱਸਣਾ ਚਾਹੁੰਦਾ ਕਿ ਜੇ ਕੋਈ ਕੰਮ ਕਰਨਾ ਹੈ ਲੋਕਾਂ ਲਈ ਤਾਂ ਕਜੋਲੀ ਵਾਟਰ ਜਿਹੜਾ ਹੈਗਾ ਉਹਨੂੰ ਤੁਸੀਂ ਅੱਜ ਨਵੇਂ ਗਰੋਹ ਨਾਲ ਜੋੜੋ, ਕਿਉਂਕਿ ਟਿਊਬਵੈੱਲਾਂ ਦਾ ਪਾਣੀ 29 ਲੱਗੇ ਹੋਏ, 29 ਹੋਰ ਲਾ ਦਿਓ ਤਾਂ ਵੀ ਅੱਜ ਨਵੇਂ ਗਰੋਹ ਦੇ ਵਿੱਚ ਜਿਹੜਾ ਪਾਣੀ ਦਾ ਕਮੀ ਜਿਹੜੀ ਹੈਗੀ ਉਹ ਪੂਰੀ ਨਹੀਂ ਹੋਣੀ। ਸੋ ਸਰਕਾਰ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਅਸੀਂ ਲੋਕਾਂ ਦਾ ਜਿਹੜਾ ਹੈਗਾ ਸਹੂਲਤ ਲੋਕਾਂ ਨੂੰ ਕਿਵੇਂ ਦਈਏ। ਜੇ ਗੱਲ ਕਰੀਏ ਅੱਜ ਸੀਵਰੇਜ ਨੂੰ ਲੈ ਕੇ, ਸੀਵਰੇਜ ਜਗ੍ਹਾ ਜਗ੍ਹਾ ਪੱਟਿਆ ਜਾ ਰਿਹਾ, ਜਿਹਦੇ ਨਾਲ ਲੋਕਾਂ ਦੀ ਬਿਲਡਿੰਗਾਂ ਨੂੰ, ਦੁਕਾਨਾਂ ਨੂੰ, ਮਕਾਨਾਂ ਨੂੰ ਨੁਕਸਾਨ ਪਹੁੰਚ ਰਿਹਾ, ਜਿਹਦੀ ਜ਼ਿੰਮੇਵਾਰ ਸਿੱਧੇ ਤੌਰ ਤੇ ਸਰਕਾਰ ਹੈ, ਕਿਉਂਕਿ ਨਵੇਂ ਗਰੋਂ ਦਾ ਨਕਸ਼ਾ ਜਿਹੜਾ ਹੈਗਾ ਬਹੁਤ ਸਦੀਆਂ ਪੁਰਾਣਾ ਬਣਿਆ ਹੋਇਆ, ਜਿਹਦੇ ਵਿੱਚ ਕਿਤੇ 3 ਫੁੱਟ ਦੀ ਗਲੀ ਹੈ, ਕਿਤੇ 20 ਫੁੱਟ ਦੀ ਗਲੀ ਹੈ, ਕਿਤੇ 5 ਫੁੱਟ ਦੀ ਗਲੀ ਹੈ। ਜਦੋਂ ਸੀਵਰੇਜ ਨੂੰ ਪੱਟਦੇ ਆ ਤਾਂ ਲੋਕਾਂ ਦੀ ਨਿਊਆਂ ਦੇ ਵਿੱਚ ਪਾਣੀ ਜਾਂਦਾ। ਇਹਦਾ ਵੀ ਜਿਹੜਾ ਗੌਰ ਹੈ ਉਹ ਸਰਕਾਰ ਨੂੰ ਕਰਨੀ ਚਾਹੀਦੀ ਹੈ। ਜੇ ਕਿਸੇ ਦਾ ਲਾਸ ਹੋਇਆ ਤਾਂ ਉਹਦਾ ਮੁਆਵਜ਼ਾ ਜਿਹੜਾ ਹੈਗਾ ਉਹ ਸਰਕਾਰ ਨੂੰ ਦੇਣਾ ਚਾਹੀਦਾ, ਨਾ ਕਿ ਸਰਕਾਰ ਨੂੰ ਹੱਥ ਝਾੜਨੇ ਚਾਹੀਦੇ ਹੈ। ਸੋ ਤੁਸੀਂ ਕੋਈ ਹੁਣ ਸਵਾਲ ਪੁੱਛੋ ਪ੍ਰੈਸ ਵਾਲੇ ਨੂੰ। ਇੱਕ ਹੋਰ ਹੈ, ਸਰਕਾਰ ਨੂੰ ਅਪੀਲ ਹੈ ਕਿ ਜੋ ਪਿਛਲੇ ਲੰਬੇ ਸਮੇਂ ਤੇ ਬਿਜਲੀ ਨੂੰ ਲੈ ਕੇ, ਬਿਜਲੀ ਦੇ ਕਨੈਕਸ਼ਨਾਂ ਨੂੰ ਲੈ ਕੇ, ਕਮਰਸ਼ੀਅਲ ਮੀਟਰ ਨੂੰ ਲੈ ਕੇ ਜੋ ਵਿਵਾਦ ਚੱਲਿਆ ਹੋਇਆ, ਉਹਨੂੰ ਵੀ ਹੁਣ ਤੱਕ ਸਰਕਾਰ ਨੇ ਖਤਮ ਨਹੀਂ ਕਰਿਆ। ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ, ਤਮਾਮ ਦੁਕਾਨਦਾਰ ਅੱਜ ਬਿਜਲੀ ਜਿਹੜੀ ਹੈਗੀ ਹੈ ਚਲਾ ਰਹੇ ਹੈ, ਕਿਉਂਕਿ ਉਹਨਾਂ ਨੇ ਆਪਣਾ ਰੋਜ਼ਗਾਰ ਕਰਕੇ ਬੱਚਿਆਂ ਦਾ ਪੇਟ ਪਾਲਣਾ ਹੈ।
ਜਦੋਂ ਬਿਜਲੀ ਵਿਭਾਗ ਦੇ ਬੰਦੇ ਆਉਂਦੇ ਆ, ਕੁਲਦੀਪ ਜੀ ਨੇ ਦੱਸਿਆ ਕਿ 2 ਲੱਖ, 4 ਲੱਖ, 3 ਲੱਖ ਰੁਪਇਆ, 50,000 ਦੇ ਥੱਲੇ ਕਿਸੇ ਨੂੰ ਕੋਈ ਜੁਰਮਾਨਾ ਹੀ ਨਹੀਂ ਪਾਉਂਦੇ। ਸੋ ਸਰਕਾਰ ਕਿੱਥੇ ਸੁੱਤੀ ਹੋਈ ਹੈ? ਆਮ ਲੋਕਾਂ ਦੀ ਸਰਕਾਰ ਬਣ ਕੇ ਅੱਜ ਬਿਲਕੁਲ ਸੋ ਗਈ, ਇਸ ਲੋਕਾਂ ਕੰਨੀ ਧਿਆਨ ਨਹੀਂ ਦਿੰਦੀ, ਬਸ਼ਰਤੇ ਆਪਣੀਆਂ ਗੱਡੀਆਂ ਮੋਟਰਾਂ ਦੇ ਵਿੱਚ, ਏਸੀ ਕਾਰਾਂ ਦੇ ਵਿੱਚ, ਕੋਠੀਆਂ ਬੰਗਲਿਆਂ ਦੇ ਵਿੱਚ ਬੈਠ ਕੇ ਆਪਣਾ ਜੋ ਨਜ਼ਾਰੇ ਲੈ ਰਹੇ ਹੈ, ਜੋ ਆਮ ਲੋਕਾਂ ਦੀ ਸਰਕਾਰ ਬਣ ਕੇ ਆਈ ਸੀ। ਸੋ ਇਹ ਦੋ ਤਿੰਨ ਮੇਰੇ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਮੈਂ, ਦੋ ਤਿੰਨ ਮੇਰੇ ਸਵਾਲ ਹੈ ਕਿ ਇਹਨਾਂ ਨੂੰ ਜਲਦ ਤੇ ਜਲਦ ਆਪਣੀ ਸਰਕਾਰ ਰਾਹੀਂ ਤੁਸੀਂ ਪੂਰੇ ਕਰਾਓ, ਆਪਣੇ ਐਮਐਲਏ, ਆਪਣੇ ਮੰਤਰੀ ਅੱਗੇ ਲਾ ਕੇ ਪੂਰੇ ਕਰਾਓ। ਤੁਸੀਂ ਇਹ ਨਾ ਕਹੋ ਕਿ ਆਪੋਜੀਸ਼ਨ ਦੇ ਕਿਸੇ ਵਰਕਰਾਂ ਨੇ, ਕਿਸੇ ਅਹੁਦੇਦਾਰਾਂ ਨੇ ਸਵਾਲ ਚੱਕੇ, ਮੈਂ ਇਹ ਕੰਮ ਨਹੀਂ ਕਰਾਉਣਾ। ਅੱਜ ਕੰਮ ਕਰਾਉਣਾ ਤੁਹਾਡਾ ਫਰਜ਼ ਬਣਦਾ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੈ, ਤੁਸੀਂ ਬੱਚੇ ਬੱਚੇ ਨੂੰ ਵੋਟ ਪਾ ਕੇ ਤੁਹਾਨੂੰ ਮੁੱਖ ਮੰਤਰੀ ਬਣਾਇਆ ਔਰ ਤੁਸੀਂ ਵਿਧਾਨ ਸਭਾ ਹਲਕੇ ਦੇ ਐਮਐਲਏ ਹੋ, ਵਜ਼ੀਰ ਰਹੇ ਹੋ। ਅਨਮੋਲ ਗਗਨ ਮਾਨ ਜੀ, ਤੁਹਾਡਾ ਇਹ ਫਰਜ਼ ਬਣਦਾ, ਤੁਹਾਡੀ ਡਿਊਟੀ ਬਣਦੀ ਹੈ ਨਿਭਾਉਣਾ ਕਿ ਤੁਸੀਂ ਲੋਕਾਂ ਦੀਆਂ ਮੁਸ਼ਕਲਾਂ ਅੱਗੇ ਹੋ ਕੇ ਹੱਲ ਕਰੋ। ਤੁਸੀਂ ਸਰਕਾਰ ਬਣਾਈ ਐਜੂਕੇਸ਼ਨ ਨੂੰ ਲੈ ਕੇ, ਤੁਸੀਂ ਸਰਕਾਰ ਬਣਾਈ ਮੈਡੀਕਲ ਨੂੰ ਲੈ ਕੇ, ਤੁਸੀਂ ਸਰਕਾਰ ਬਣਾਈ ਬੇਰੋਜ਼ਗਾਰੀ ਨੂੰ ਲੈ ਕੇ। ਜਦੋਂ ਕੇਜਰੀਵਾਲ ਸਾਹਿਬ ਨੇ ਸਰਕਾਰ ਬਣਨ ਤੋਂ ਪਹਿਲਾਂ ਸਟੇਜ ਤੇ ਬੈਠੇ ਗੱਲ ਕੀਤੀ ਕਿ ਜਿਹੜਾ ਸਾਡਾ ਹਰਾ ਪੈਨ ਹੈ, ਸਭ ਤੋਂ ਪਹਿਲਾਂ ਬੇਰੋਜ਼ਗਾਰੀ ਲਈ ਚੱਲੂਗਾ। ਅੱਜ ਹਾਲਾਤ ਇਹੋ ਜਿਹੇ ਹੋ ਗਏ ਕਿ ਬੇਰੋਜ਼ਗਾਰੀ ਖਤਮ ਨਾ ਹੋਈ। ਜਦੋਂ ਤੇ ਸਰਕਾਰ ਆਈ ਹੈ, ਪੰਜਾਬ ਦਾ ਲਾਅ ਐਂਡ ਆਰਡਰ ਇੰਨਾ ਵਿਗੜ ਚੁੱਕਿਆ, ਆੜ੍ਹਤੀ, ਹੋਰ ਬਿਜ਼ਨਸਮੈਨ, ਆਮ ਲੋਕਾਂ ਨੂੰ ਗਾਜਰ ਮੂਲੀ ਦੀ ਤਰ੍ਹਾਂ ਕਤਰਿਆ ਜਾ ਰਿਹਾ, ਗਾਜਰ ਮੂਲੀ ਦੀ ਤਰ੍ਹਾਂ ਕਤਲ ਕੀਤੇ ਜਾ ਰਹੇ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਜੇਲ੍ਹਾਂ 'ਚ ਬੈਠੇ ਬੰਦੇ ਲੈ ਰਹੇ ਆ। ਮੈਨੂੰ ਇੱਕ ਗੱਲ ਦਾ ਜਵਾਬ ਦਿਓ ਤੁਸੀਂ, ਤੁਸੀਂ ਕਿਸੇ ਇੱਕ ਬੰਦੇ ਨੂੰ ਕਮਰੇ ਦੇ ਵਿੱਚ ਬੰਦ ਕਰ ਦਿਓ, ਉਹਨੂੰ ਫੋਨ ਨਾ ਦਿਓ, ਜ਼ਿੰਮੇਵਾਰੀ ਲੈ ਕੇ ਦਿਖਾਵੇ। ਇਹ ਸਾਰੀਆਂ ਇਹਨਾਂ ਸਰਕਾਰਾਂ ਦੀ ਮਿਲੀ ਭੁਗਤ ਹੈ ਲੋਕਾਂ ਦੇ ਕਤਲ ਕਰਾਣੇ। ਅੱਜ ਲੋਕ 92 ਨੂੰ ਯਾਦ ਕਰਦੇ ਆ। 1992 ਦੇ ਵਿੱਚ ਲੋਕ ਆਪਣੀ ਲਾਈਟਾਂ ਨੂੰ ਬੰਦ ਕਰ ਦਿੰਦੇ ਸੀਗੇ ਕਿ ਅਸੀਂ ਬਾਹਰ ਨਹੀਂ ਨਿਕਲਣਾ, ਸਾਡਾ ਕਤਲ ਹੋ ਜਾਊਗਾ। ਅਸੀਂ ਰੋਜ਼ ਦੇਖਦੇ ਹਾਂ ਪ੍ਰਿੰਟ ਮੀਡੀਆ ਦੇ ਵਿੱਚ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ।
ਕਿ ਕਤਲ ਹੋ ਗਿਆ, ਅੱਜ ਫਲਾਣੀ ਜਗ੍ਹਾ ਫਿਰੌਤੀ ਮੰਗੀ। ਸੋ ਇਸ ਤਰ੍ਹਾਂ ਦੇ ਹਾਲਾਤ ਇਸ ਸਰਕਾਰ ਦੇ ਵਿੱਚ ਹੋ ਚੁੱਕੇ ਆ। ਇਹ ਸਰਕਾਰ ਨੂੰ ਲੋਕਾਂ ਦੀ ਰਾਖੀ ਕਰਨੀ ਚਾਹੀਦੀ ਹੈ, ਨਾ ਕਿ ਲੋਕਾਂ ਦਾ ਮਜ਼ਾਕ ਉਡਾਉਣਾ ਚਾਹੀਦਾ। ਸੋ ਕੋਈ ਵੀ ਸਵਾਲ ਹੋਊਗਾ ਪੱਤਰਕਾਰ ਸਾਹਿਬ ਦਾ, ਮੈਨੂੰ ਤੁਸੀਂ ਪੁੱਛ ਸਕਦੇ ਹੋ।
ਚਾਵਲਾ ਸਾਹਿਬ, ਅੱਜ ਜਿਹੜਾ ਇਹ ਤੁਸੀਂ ਅੱਜ ਪ੍ਰੈਸ ਕਾਨਫਰੰਸ ਖਾਸ ਕਰ ਨਵਾਂ ਗਰਾਉਂ ਵਿੱਚ ਕਰ ਰਹੇ ਹੋ, ਕਿਸ ਪਰਪਸ ਦੇ ਨਾਲ? ਇਲੈਕਸ਼ਨ ਆ ਰਹੀ ਹੈ ਅੱਗੇ, ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਆ ਰਹੀਆਂ, ਸ਼ਾਇਦ ਵਿਧਾਨ ਸਭਾ ਚੋਣਾਂ ਵੀ 27 ਦੇ ਵਿੱਚ, ਉਹਨਾਂ ਨੂੰ ਕੀ ਸੋਚ ਕੇ ਨਵਾਂ ਗਰਾਉਂ ਦੇ ਵਿੱਚ ਅੱਜ ਕੋਈ ਚੋਣ ਪ੍ਰਚਾਰ ਦੇ ਤੌਰ ਤੇ ਲੋਕਾਂ ਨੂੰ ਅੱਗੇ ਲਿਆਉਣਾ ਚਾਹੁੰਦੇ ਹੋ, ਲੋਕਾਂ ਦੇ ਵਿੱਚ ਵਿਚਰਨਾ ਚਾਹੁੰਦੇ ਹੋ, ਜਾਂ ਵਿਸ਼ੇਸ਼ ਤੌਰ ਤੇ ਸਿਰਫ ਮੰਗਾਂ ਲਈ ਆਏ ਹੋ?
ਦੇਖੋ, ਤੁਸੀਂ ਚੰਗੀ ਤਰ੍ਹਾਂ ਜਾਣਦੇ ਆ, ਇਲੈਕਸ਼ਨਾਂ ਨੂੰ 1.75 ਸਾਲ ਪਏ ਆ। ਵਿਸ਼ੇਸ਼ ਤੌਰ ਤੇ ਅੱਜ ਜੋ ਲੋਕਾਂ ਦੀਆਂ ਮੰਗਾਂ, ਮੇਰੇ ਭਰਾ ਬੈਠੇ ਆ ਨਾਲ, ਇਹਨਾਂ ਨੂੰ ਲੋਕ ਹਰ ਵਕਤ ਆਪਣੀਆਂ ਮੰਗਾਂ ਦੱਸਦੇ ਆ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਤੁਹਾਡੇ ਰੂਬਰੂ ਹੋਏ ਆ। ਔਰ ਮੇਰਾ ਮੇਨ ਮਕਸਦ ਅੱਜ ਕੋਈ ਬਹੁਤ ਬੜੀ ਪ੍ਰੈਸ ਕਾਨਫਰੰਸ ਕਰਨ ਦਾ ਨਹੀਂ, ਸਿਰਫ ਇੱਕ ਨਵੇਂ ਗਰਾਉਂ ਦੀਆਂ ਜੋ ਮੰਗਾਂ ਹੈ, ਸਿਰਫ ਆਪਾਂ ਉਹੀ ਗੱਲ ਕਰੀ ਅੱਜ ਨਵੇਂ ਗਰਾਉਂ ਦੀ। ਅਸੀਂ ਅੱਜ ਪੰਜਾਬ ਦੀ ਕੋਈ ਗੱਲ ਨਹੀਂ ਕਰੀ, ਕਿਸੇ ਗੱਲ ਨੂੰ ਲੈ ਕੇ ਨਹੀਂ ਮੁੱਦਾ ਚੱਕਿਆ। ਸਾਨੂੰ ਸਿਰਫ ਨਵੇਂ ਗਰਾਉਂ ਦੇ ਵਿੱਚ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਜਿਸ ਨੂੰ ਲੈ ਕੇ ਸਰਕਾਰ ਆਈ ਹੈ। ਨਵੇਂ ਗਰਾਉਂ ਦੇ ਵਿੱਚ ਪਾਣੀ ਦਾ ਮਸਲਾ ਜਿਹੜਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਨਵੇਂ ਗਰਾਉਂ ਦੇ ਵਿੱਚ ਬਿਜਲੀ ਦਾ ਮਸਲਾ ਹੱਲ ਕੀਤਾ ਜਾਵੇ, ਨਵੇਂ ਗਰਾਉਂ ਦੇ ਵਿੱਚ ਰਜਿਸਟਰੀਆਂ ਦਾ ਮਸਲਾ ਹੱਲ ਕੀਤਾ ਜਾਵੇ, ਨਵੇਂ ਗਰਾਉਂ ਦੇ ਵਿੱਚ ਜਿਨ੍ਹਾਂ ਦੇ ਨਕਸ਼ੇ ਬਣੇ ਹੋਏ ਆ, ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਦੇ ਦੁਕਾਨਾਂ ਦੇ ਵਿੱਚ ਮੀਟਰ ਲਾਏ ਜਾਣ। ਦੇਖੋ ਕਿੱਡੀ ਜੰਗਲ ਰਾਜ ਹੈ, ਜਿਨ੍ਹਾਂ ਦੇ ਨਕਸ਼ੇ ਪਾਸ ਹੋ ਗਏ, ਉਹਨਾਂ ਦੇ ਮੀਟਰ ਨਹੀਂ ਲੱਗ ਰਹੇ। ਸੋ ਇਹ ਤੋਂ ਬੜੀ ਸਰਕਾਰ ਦੀ ਨਲਾਇਕੀ ਕਿਆ ਹੋਊਗੀ? ਜਦੋਂ ਵੀ ਕੋਈ ਗੱਲ ਕਰਦੇ ਆ, ਕਹਿੰਦੇ ਇਲੀਗਲ ਹੈ। ਜੇ ਕਿਤੇ ਕਿਸੇ ਨੇ ਅੱਜ ਤੋਂ 30 ਸਾਲ, 35 ਸਾਲ, 40 ਸਾਲ, 50 ਸਾਲ ਪੁਰਾਣੇ ਵਸੇ ਹੋਏ ਲੋਕ ਹੈ, ਉਹਨੂੰ ਅੱਜ ਇਹ ਸਰਕਾਰ ਆ ਕੇ ਇਲੀਗਲ ਕਹਿ ਕੇ ਆਪਣਾ ਪੱਲਾ ਝਾੜਦੀ ਹੈ। ਸਰਕਾਰ ਦਾ ਫਰਜ਼ ਬਣਦਾ ਲੋਕਾਂ ਨੂੰ ਵਸਾਉਣਾ, ਨਾ ਕਿ ਉਜਾੜਨਾ। ਸੋ ਅੱਜ ਅਸੀਂ ਖਾਸ ਤੌਰ ਤੇ ਆਪਣੀਆਂ ਮੰਗਾਂ ਲੈ ਕੇ ਆਏ ਹਾਂ, ਸਰਕਾਰ ਨੂੰ ਬੇਨਤੀ ਕਰਨ ਆਏ ਹਾਂ, ਅਨਮੋਲ ਗਗਨ ਮਾਨ ਨੂੰ ਬੇਨਤੀ ਕਰਨ ਆਏ ਹਾਂ ਕਿ ਲੋਕਾਂ ਕੰਨੀ ਧਿਆਨ ਦਿਓ, ਸਰਕਾਰ ਸੁੱਤੀ ਹੋਈ ਜਾਗੇ।
ਸਰਕਾਰ ਵੱਲੋਂ ਤਾਂ ਕਿਹਾ ਜਾ ਰਿਹਾ ਜੀ ਕਿ ਨਵਾਂ ਗਰਾਉਂ ਦੇ ਵਿੱਚ ਵਿਕਾਸ ਕੀਤਾ ਜਾ ਰਿਹਾ ਹੈ।
ਮੈਂ ਨਵਾਂ ਗਰਾਉਂ ਦੇ ਲੋਕਾਂ ਨੂੰ ਔਰ ਖਾਸ ਤੌਰ ਤੇ ਆਪਣੇ ਭਰਾ ਮੀਡੀਆ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਕਿਤੇ ਵੀ ਵਿਕਾਸ ਕਾਰਜ ਹੋ ਰਿਹਾ ਹੈ, ਉਹਦੇ ਬਾਰੇ ਸਾਨੂੰ ਵੀ ਦੱਸੋ।
ਦੀ ਖਬਰ ਕਿਉਂ ਨਹੀਂ
ਉਹ ਸਾਨੂੰ ਜ਼ਰੂਰ ਦੱਸਿਆ ਜਾਵੇ। ਜੇ ਵਿਕਾਸ ਕਾਰਜ ਦੀ ਗੱਲ ਕਰੀਏ ਸੀਵਰੇਜ ਨੂੰ ਲੈ ਕੇ ਇਕੱਲਾ, ਤਾਂ ਉਹ ਸੀਵਰੇਜ ਨਾਲ ਲੋਕ ਹੋਰ ਵੀ ਪਰੇਸ਼ਾਨ ਹੋ ਰਹੇ ਹੈ। ਸੋ ਜਿਹੜੇ ਪਰੇਸ਼ਾਨ ਹੋ ਰਹੇ ਹੈ ਲੋਕ, ਸਰਕਾਰ ਉਹਦੇ ਕੰਨੀ ਧਿਆਨ ਦੇਵੇ। ਸੋ ਹੁਣ ਤੱਕ ਸਰਕਾਰ ਨੇ ਨਵੇਂ ਗਰਾਉਂ 'ਚ, ਹੁਣ ਮੈਂ ਤੁਹਾਨੂੰ ਕਹਿਣ ਲੱਗਿਆ, ਨਾ ਹੀ ਕਿਤੇ ਪੰਜਾਬ 'ਚ, ਨਾ ਹੀ ਕਿਸੇ ਪਿੰਡਾਂ 'ਚ ਕਿਤੇ ਵੀ ਜੇ ਡਿਵੈਲਪਮੈਂਟ ਕੀਤੀ ਹੋਵੇ, ਵਿਕਾਸ ਕੀਤਾ ਹੋਵੇ, ਤਾਂ ਮੈਂ ਉਹਨਾਂ ਨਾਲ ਬਹਿਸ ਕਰਨ ਨੂੰ ਤਿਆਰ ਹਾਂ। ਮੈਨੂੰ ਆ ਕੇ ਦੱਸੇ ਵੀ ਅਸੀਂ ਫਲਾਣੀ ਜਗ੍ਹਾ ਜਿਹੜਾ ਹੈਗਾ ਵਿਕਾਸ ਕੀਤਾ।
ਮੈਂ ਤੁਹਾਡੀ ਗੱਲ ਟੋਕ ਰਿਹਾ ਹਾਂ, ਤੁਸੀਂ ਪ੍ਰੈਸ ਹੈ, ਜੇ ਵਿਕਾਸ ਹੋ ਰਿਹਾ ਉਹਦੀ ਤੁਸੀਂ ਖਬਰ ਕਿਉਂ ਨਹੀਂ ਲਾਉਂਦੇ ਵੀ ਨਵੇਂ ਗਰੋਹ 'ਚ ਆਹ ਵਿਕਾਸ ਹੋ ਰਿਹਾ? ਇੰਨੇ ਬੰਦੇ ਬੈਠੇ, ਉਹਦੀ ਖਬਰ ਲਾ ਦਿਓ ਵੀ ਆਹ ਵਿਕਾਸ ਹੋ ਰਿਹਾ ਜੀ ਉਰੇ। ਸਾਨੂੰ ਤਾਂ ਇਹ ਨਹੀਂ ਪਤਾ ਸਰਕਾਰੀ ਸਹੂਲਤ ਹੁੰਦੀ ਕਿਆ ਹੈ।
ਜਿਹੜੇ ਹੁਣ ਪਿੰਡ ਸੀਵਰੇਜ ਪੈ ਰਹੀ ਹੈ ਜਾਂ ਬਲੌਕੇਟ ਲੱਗ ਰਹੀ ਹੈ, ਉਹਨੂੰ ਤੁਸੀਂ ਵਿਕਾਸ ਨਹੀਂ ਮੰਨਦੇ?
ਬਿਲਕੁਲ ਨਹੀਂ ਜੀ, ਉਹ ਕੋਰਟ ਦੇ ਆਰਡਰ ਤੇ ਹੋਇਆ, ਕਿਉਂਕਿ ਅੱਗੇ ਅਫਸਰਾਂ ਦੀਆਂ ਜ਼ਮੀਨਾਂ ਹੈ। ਹੋਰ ਸੜਕਾਂ ਕਿਉਂ ਨਹੀਂ ਬਣ ਰਹੀਆਂ ਜੀ?
ਤੁਹਾਡਾ ਕਹਿਣ ਦਾ ਭਾਵ ਹੈ ਕਿ ਅਫਸਰਸ਼ਾਹੀ ਨੂੰ ਫਾਇਦਾ ਪਹੁੰਚਾਉਣ ਲਈ ਇਹ ਕੰਮ ਕੀਤੇ ਜਾ ਰਹੇ ਨੇ, ਹੁਣ ਜਨਤਾ ਲਈ ਨਹੀਂ ਕੀਤੇ ਜਾ ਰਹੇ।
ਬਿਲਕੁਲ ਬਿਲਕੁਲ, ਉੱਪਰ ਅਫਸਰਾਂ ਦੇ ਫਾਰਮ ਹੈ, ਸਿਰਫ ਨਦੀ ਵਾਲੀ ਸੜਕ ਤੇ ਟਾਈਲਾਂ ਲੱਗ ਰਹੀਆਂ, ਹੋਰ ਦੱਸ ਦਿਓ ਕਿੱਥੇ ਲੱਗ ਰਹੀਆਂ।
ਪੁਲਾਂ ਦੇ ਜਿਹੜੇ ਉਦਘਾਟਨ ਕੀਤੇ ਜਾ ਰਹੇ ਹੈ,
ਹਾਂਜੀ,
ਪਹਿਲੇ ਕਾਫੀ ਸਮੇਂ ਤੋਂ
ਬਿਲਕੁਲ ਜੀ ਬਿਲਕੁਲ। 75 ਸਾਲ ਹੋ ਗਏ ਜੀ ਇਹ ਪੁਲਾਂ ਨੂੰ, ਅੱਜ ਜਾ ਕੇ ਕਿਤੇ ਸ਼ੁਰੂ ਹੋਏ ਆ, ਉਹ ਵੀ ਦੋ ਤਿੰਨ ਹਾਦਸੇ ਹੋ ਲਏ, ਲੋਕ ਹੜ੍ਹ ਲਏ।
ਇਹ ਗੱਲ ਕੁਲਦੀਪ ਜੀ, ਹਮੇਸ਼ਾ ਗੱਲ ਇਹ ਹੁੰਦੀ ਹੈ ਕਿ ਜੇਕਰ ਸਰਕਾਰਾਂ ਬਦਲਦੀਆਂ ਰਹਿੰਦੀਆਂ 5 ਸਾਲ ਬਾਅਦ, ਕਈ ਵਾਰ ਚਲੋ ਦੁਬਾਰੇ ਉਹੀ ਸਰਕਾਰ ਆ ਜਾਂਦੀ ਹੈ। 70 ਸਾਲ 75 ਸਾਲ ਹੋ ਗਏ ਲੋਕਾਂ ਨੂੰ ਇਹੀ ਗਲੀਆਂ ਨਾਲੀਆਂ ਦੇ ਮੁੱਦੇ ਚੱਕਦੇ ਨੇ। ਤੁਸੀਂ ਵੀ ਐਮਸੀ ਰਹੇ ਹੋ, ਮਨਜੀਤ ਜੀ ਮੌਕੇ ਤੇ ਮੌਜੂਦ ਨੇ ਐਮਸੀ। ਤੁਹਾਨੂੰ ਨਹੀਂ ਲੱਗਦਾ ਵੀ ਇਹ ਵਿਕਾਸ ਕਾਰਜ ਨੇ, ਜਾਂ ਜਿਹੜੇ ਤੁਸੀਂ ਕਰਵਾ ਰਹੇ ਫਿਰ ਤੁਸੀਂ ਕਹਿ ਕੇ ਕਰਵਾਓ ਵੀ ਇਹ ਵਿਕਾਸ ਕਾਰਜ ਹੈ?
ਕੋਈ ਸੁਣਦਾ ਹੀ ਨਹੀਂ ਜੀ, ਕੋਈ ਸੁਣੇ ਤਾਂ ਸਹੀ। ਅਫਸਰਸ਼ਾਹੀ ਸਾਰੀ ਬੇਕਾਬੂ ਹੈ। ਐਮਐਲਏ ਸਾਹਿਬ ਕਦੇ ਕਦੇ ਦਿਖਦੀ ਆ, ਜੇ ਕੋਈ ਕਲੋਨੀ ਬਣਦੀ ਹੁੰਦੀ ਨਾ, ਬਸ ਉੱਥੇ ਜਾਂਦੀ ਆ, ਹੋਰ ਕਿਤੇ ਨਹੀਂ ਦਿਖਦੀ।
ਕੀ ਤੇ ਤੁਸੀਂ ਈਓ ਸਾਹਿਬ ਜਾਂ ਜਿਹੜੇ ਸੰਬੰਧਿਤ ਅਧਿਕਾਰੀ ਨੇ ਉਹਨਾਂ ਨਾਲ ਕਦੇ ਰਾਬਤਾ ਨਹੀਂ ਕੀਤਾ ਕਿ?
ਰੋਜ਼ ਪਿੱਟਦੇ ਆ ਜੀ, ਧਰਨੇ ਵੀ ਲੱਗ ਲਏ, ਸਭ ਕੁਝ ਲੱਗ ਲਿਆ। ਹੁਣ ਇੱਥੇ ਛੋਟੇ ਛੋਟੇ ਦੁਕਾਨਦਾਰ ਆਪਣੇ ਪੇਟ ਪਾਲਣੇ ਆ, ਉਹਨਾਂ ਨੂੰ ਕਨੈਕਸ਼ਨ ਕਿਉਂ ਨਹੀਂ ਦਿੰਦੇ ਜੀ? ਲਾਈਟ ਤਾਂ ਫਿਰ ਵੀ ਚੱਲ ਰਹੀ ਹੈ, ਉਹ ਡਬਲ ਬਿੱਲ ਦੇਣ ਨੂੰ ਵੀ ਤਿਆਰ ਹੈ, ਸਿਕਿਉਰਿਟੀ ਦੇਣ ਨੂੰ ਵੀ ਤਿਆਰ ਹੈ। ਕਿਆ ਉਹਦੀ ਦੁਕਾਨ 'ਚ ਮੀਟਰ ਲੱਗਣ ਨਾਲ ਉਹ ਜ਼ਿਆਦਾ ਪੱਕਾ ਹੋ ਜਾਊਗਾ ਵੀ ਇਹਦੇ ਮੀਟਰ ਲੱਗ ਗਏ ਜੀ, ਹੁਣ ਇਹ ਉੱਠਣਾ ਨਹੀਂ? ਆਹ ਹੁਣ ਤੁਸੀਂ ਮਈ ਉੱਤੇ ਲੈ ਕੇ ਫਰਵਰੀ ਤੱਕ ਰਜਿਸਟਰੀਆਂ ਖੁੱਲ੍ਹੀਆਂ ਸੀ, ਕਹਿੰਦੇ ਅਨਆਥੋਰਾਈਜ਼ ਵੀ ਕਰਾ ਲਓ। ਆਹ ਹੁਣ ਕਿਉਂ ਨਹੀਂ ਹੁੰਦੀਆਂ ਜੀ?
ਐਨਓਸੀ ਤਾਂ ਫਿਰ ਨੋਟੀਫਿਕੇਸ਼ਨ ਕਹਿ ਫਿਰ ਹਾਲੇ ਰੋਕ ਲੱਗ ਗਈ ਸਰ।
ਤੁਸੀਂ ਲੈ ਕੇ ਦੇਖ ਲਓ ਜੀ, ਐਨਓਸੀ ਕੋਈ ਦਿੰਦਾ ਹੀ ਨਹੀਂ।
ਤੇ ਹੁਣ ਜਿਹੜੇ ਲੋਕ ਮੀਟਰਾਂ ਲਈ ਅਪਲਾਈ ਕਰਦੇ ਨੇ ਜਾਂ ਪਾਣੀਆਂ ਲਈ ਅਪਲਾਈ ਕਰਦੇ ਨੇ, ਕੀ ਲੱਗਦਾ ਵੀ ਉਹਨਾਂ
ਜਿਹੜੇ ਦੀ 28 ਫਰਵਰੀ ਤੱਕ ਰਜਿਸਟਰੀ ਜੀ, ਬਸ ਉਹਨੂੰ ਮਿਲਣਾ ਹੈ, ਹੋਰ ਨੂੰ ਨਹੀਂ ਮਿਲਣਾ।
ਬਾਕੀ ਕਿਸੇ ਨੂੰ?
ਬਾਕੀ ਵਿਹਲੇ ਜੀ।
ਫਿਰ ਪਿੱਛੇ ਹਾਈ ਕੋਰਟ ਦੇ ਵਿੱਚ ਵੀ ਸ਼ਾਇਦ ਇਸ ਦੇ ਸੰਬੰਧੀ ਕੇਸ ਗਿਆ ਸੀ, ਉਹਦੇ ਕੋਈ ਫੈਸਲੇ ਮੁਤਾਬਕ ਨਹੀਂ ਹਾਲੇ?
ਕੁਛ ਨਹੀਂ ਹੋਇਆ ਜੀ। ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਕੀਤਾ ਹੈ, ਠੀਕ ਹੈ, ਜੇ ਸਰਕਾਰ ਨੋਟੀਫਿਕੇਸ਼ਨ ਗਲਤ ਕਰਦੀ ਹੈ ਤਾਂ ਹਾਈ ਕੋਰਟ ਜਾਂਦੇ ਲੋਕ। ਇਹਨਾਂ ਨੇ ਕਹਿਤਾ ਵੀ 28 ਤੱਕ ਹੋਣਗੀਆਂ ਜੀ, ਬਸ ਹੋਣਗੀਆਂ, ਬਾਕੀ ਬੰਦ।
ਚਾਵਲਾ ਸਾਹਿਬ, ਜਿਸ ਤਰ੍ਹਾਂ
ਲੋਕ ਹਾਈ ਕੋਰਟ ਚਲੇ ਗਏ, ਹਾਈ ਕੋਰਟ ਨੇ ਰੋਕ ਲਾਤੀ।
ਅੱਜ ਤੁਸੀਂ ਪ੍ਰੈਸ ਕਲੱਬ ਦੇ ਵਿੱਚ ਜਾਂ ਪ੍ਰੈਸ ਕਾਨਫਰੰਸ ਦੇ ਵਿੱਚ ਮੁੱਦੇ ਚੁੱਕ ਰਹੇ ਹੈ, ਕਿ ਲੋਕਾਂ ਦੇ ਵਿੱਚ ਗਰਾਊਂਡ ਲੈਵਲ ਤੇ ਜਾ ਕੇ ਤੁਸੀਂ ਮੁੱਦੇ ਚੁੱਕੋਗੇ ਜਿਹੜੇ ਲੋਕਾਂ ਦੇ ਵਿੱਚ ਵਿੱਚ ਰੱਖੀਏ?
ਦੇਖੋ, ਜਿੱਥੇ ਵੀ ਮੈਨੂੰ ਲੋਕ ਬੁਲਾਉਣਗੇ, ਮੈਂ ਹਰੇਕ ਲੋਕਾਂ ਨਾਲ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਮੈਂ ਪਾਰਟੀ ਤੋਂ ਉੱਪਰ ਉੱਠ ਕੇ ਮੈਂ ਲੋਕਾਂ ਦੇ ਨਾਲ ਖੜੂੰਗਾ। ਚਾਹੇ ਉਹ ਦੇਖੋ ਸਰਕਾਰ ਦੇ ਅਗੇਂਸਟ ਸਾਨੂੰ ਪਿੰਡ ਝੰਜੇੜੀ ਦੇ ਵਿੱਚ ਡਟ ਕੇ ਖੜ੍ਹਨਾ ਪਿਆ, ਤਮਾਮ ਪਾਰਟੀਆਂ ਅਸੀਂ ਖੜ੍ਹੀਆਂ, BJP ਲੈ ਕੇ, ਅਕਾਲੀ ਦਲ ਲੈ ਕੇ, ਤਮਾਮ ਪਾਰਟੀਆਂ ਅਸੀਂ ਜਿਹੜੀਆਂ ਉਸ ਵਿੱਚ ਖੜ੍ਹੀਆਂ। ਅੱਜ ਵੀ ਅਸੀਂ ਜੇ ਕਿਤੇ ਨਵੇਂ ਗਰਾਊਂਡ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਪ੍ਰੋਬਲਮ ਆਉਂਦੀ ਹੈ ਲੋਕਾਂ ਨੂੰ, ਜੇ ਸਾਨੂੰ ਨਵੇਂ ਗਰਾਊਂਡ ਵੱਲੋਂ ਮੈਸੇਜ ਲਾਇਆ ਜਾਂਦਾ ਤਾਂ ਅਸੀਂ ਉਸ ਪ੍ਰੋਟੈਸਟ ਦੇ ਵਿੱਚ, ਉਸ ਦੁੱਖ ਸੁੱਖ ਦੇ ਵਿੱਚ ਤਮਾਮ ਪਾਰਟੀਆਂ ਅਸੀਂ ਉਹਨਾਂ ਦੇ ਨਾਲ ਖੜ੍ਹੀਆਂ, ਕਿਉਂਕਿ ਅੱਜ ਜੰਗਲ ਰਾਜ ਹੋ ਚੁੱਕਿਆ। ਅੱਜ ਪਾਰਟੀਆਂ ਨੂੰ ਇੱਕ ਹੋ ਕੇ ਲੋਕਾਂ ਨੂੰ ਉਹਨਾਂ ਦਾ ਹੱਕ ਦਿਵਾਉਣ ਦੀ ਜਿਹੜੀ ਹੈਗੀ ਹੈ ਵਾਰੀ ਆਈ ਹੋਈ ਹੈ ਅਤੇ ਤਮਾਮ ਪਾਰਟੀਆਂ ਜਿਹੜੀਆਂ ਇਕੱਠੀਆਂ ਹੋ ਕੇ ਅਸੀਂ ਨਵੇਂ ਗਰਾਊਂਡ ਦੇ ਨਾਲ ਜਿਹੜੇ ਹੈਗੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੈ। ਔਰ ਹਰੇਕ ਵਰਗ ਜਿਹੜਾ ਹੈਗਾ ਉਹ ਸਾਡਾ ਭੈਣ ਭਰਾ ਹੈ, ਸਾਨੂੰ ਕਿਸੇ ਨਾਲ ਵੀ ਕੋਈ ਮਤਭੇਦ ਨਹੀਂ ਹੈਗਾ। ਮੈਡਮ ਅਨਮੋਲ ਗਗਨ ਮਾਨ ਨੂੰ ਮੈਂ ਬੇਨਤੀ ਕਰਦਾ, ਸਾਡੀ ਵੱਡੀ ਭੈਣ ਹੈ, ਪਤਾ ਨਹੀਂ ਛੋਟੀ ਹੈ ਮੇਰੇ ਤੋਂ, ਮੈਂ ਉਹਨੂੰ ਬੇਨਤੀ ਕਰਦਾ ਲੋਕਾਂ ਦੇ ਲਈ ਹੱਥ ਜੋੜ ਕੇ ਕਿ ਤੁਸੀਂ ਅੱਜ ਨਵੇਂ ਗਰਾਊਂਡ ਦੇ ਵਿੱਚ ਆ ਕੇ ਇਹਨਾਂ ਦੀ ਬਾਤ ਲਓ, ਨਵੇਂ ਗਰਾਊਂਡ ਦਾ ਕੰਮ ਕਰਾਓ। ਸਾਡੀ ਲੋੜ ਹੈ, ਅਸੀਂ ਤੁਹਾਡੇ ਪਿੱਛੇ ਲੱਗਦੇ ਹਾਂ, ਤੁਸੀਂ ਅੱਗੇ ਹੋ, ਲੇਕਿਨ ਲੋਕਾਂ ਦਾ ਕੰਮ ਕਰਾਓ। ਤੁਸੀਂ ਵਾਹ ਵਾਹ ਖੱਟੋ, ਸਾਰੀਆਂ ਪਾਰਟੀਆਂ ਤੁਹਾਡੇ ਨਾਲ ਹੈ, ਪਰ ਅੱਜ ਤੁਸੀਂ ਨਵੇਂ ਗਰਾਊਂਡ ਦਾ, ਆਪਣੇ ਹਲਕੇ ਦਾ ਕੰਮ ਕਰਾਓ, ਅਸੀਂ ਤੁਹਾਡੇ ਪਿੱਛੇ ਲੱਗ ਕੇ ਕੰਮ ਕਰਾਉਂਗੇ। ਮੈਂ ਇੰਨਾ ਹੀ ਅਨਮੋਲ ਗਗਨ ਮਾਨ ਜੀ ਨੂੰ ਤੁਹਾਡੇ ਰਾਹੀਂ ਮੈਸੇਜ ਲਾਉਣਾ।
ਹਾਂਜੀ।